ਉਹ ਦਵਾਈ ਲੈਣ ਨਿਕਲੀ ਬੇਬੇ ਦੇ ਨਾਲ ਢੋਂਗੀ ਬਾਬੇ ਨੇ ਅਜਿਹਾ ਕੰਮ ਕੀਤਾ ਜਿਸ ਨੂੰ ਸੁਣ ਕੇ ਤਾਂ ਤੁਹਾਡੇ ਵੀ ਹੋਸ਼ ਉੱਡ ਜਾਣਗੇ ਹੁਣ ਬੇਬੇ ਤੇ ਉਸ ਦਾ ਮੁੰਡਾ ਦੋਵੇਂ ਪੁਲਿਸ ਤੋਂ ਮਦਦ ਮੰਗ ਗਏ ਨੇ ਤਾਂ ਪੂਰਾ ਮਾਮਲਾ ਇੰਡ ਅਰਿਆਂਵਾਲ ਤੋਂ ਸਾਹਮਣੇ ਆਇਆ ਜਿੱਥੇ ਇੱਕ ਮਹਿਲਾ ਦਵਾਈ ਲੈਣ ਦੇ ਲਈ ਜਾਂਦੀ ਹੈ ਤਾਂ ਦੁਕਾਨ ਦੇ ਨੇੜੇ ਇੱਕ ਬੰਦਾ ਬਹਾਨੇ ਦੇ ਨਾਲ ਮਹਿਲਾ ਤੋਂ ਰਾਧਾ ਸਵਾਮੀ ਢੇਰੇ ਦਾ ਪਤਾ ਪੁੱਛਦਾ ਤੇ ਮਹਿਲਾ ਦੇ ਵੱਲੋਂ ਮਨਾ ਕੀਤਾ ਜਾਂਦਾ ਹੈ ਜਿਸ ਤੋਂ ਬਾਅਦ ਪਿੱਛੇ-ਪਿੱਛੇ ਇੱਕ ਹੋਰ ਮਹਿਲਾ ਆ ਜਾਂਦੀ ਹੈ ਤੇ ਰੁਕਣ ਲਈ ਕਹਿੰਦੀ ਹੈ ਮਹਿਲਾ ਨੂੰ ਕਿਹਾ ਜਾਂਦਾ ਹੈ ਕਿ ਇਹ ਬਾਬੇ ਬੜੇ ਪਹੁੰਚੇ ਹੋਏ ਨੇ ਬੜੀ ਕਰਨੀ ਵਾਲੀ ਨੇ ਤੇ ਤੁਹਾਡੇ ਸਾਰੇ ਦੁੱਖ ਦੂਰ ਕਰ ਦੇਣਗੇ ਜਿਸ ਤੋਂ ਬਾਅਦ ਢੋਂਗੀ ਬਾਬਾ ਮਹਿਲਾ ਨੂੰ ਗੱਲਾਂ ਦੇ ਵਿੱਚ ਲਗਾ ਕੇ ਘਰ ਲੈ ਜਾਂਦਾ ਤੇ ਬਾਬੇ ਦੇ ਵੱਲੋਂ ਪੈਸੇ ਮੰਗੇ ਜਾਂਦੇ ਨੇ ਤੇ ਮਹਿਲਾ ਦੇ ਵੱਲੋਂ ਪਹਿਲਾ 2 ਲੱਖ ਰੁਪਏ ਦਿੱਤੇ ਗਏ ਤੇ ਫਿਰ ਢੋਂਗੀ ਬਾਬੇ ਵੱਲੋਂ ਹੋਰ ਪੈਸੇ ਦੀ ਮੰਗ ਕੀਤੀ ਗਈ। ਜਿਸ ਤੋਂ ਬਾਅਦ ਮਹਿਲਾ ਦੇ ਮੁਤਾਬਕ ਦੂਜੇ ਕਮਰੇ ਦੇ ਵਿੱਚੋਂ 1.5 ਲੱਖ ਹੋਰ ਦਿੱਤਾ ਜਾਂਦਾ ਤੇ ਫਿਰ ਬੈਂਕ ਦੇ ਲੋਕਰ ਤੋਂ ਗਹਿਣੇ ਵੀ ਕਢਵਾ ਕੇ ਦੇ ਦਿੱਤੇ ਜਾਂਦੇ ਨੇ। ਮਹਿਲਾ ਦਾ ਕਹਿਣਾ ਕਿ ਉਸ ਦਾ 4 ਤੋਂ 4.5 ਲੱਖ ਕੈਸ਼ ਤੇ 15 ਤੋਲੇ ਦੇ ਕਰੀਬ ਗਹਿਣੇ ਜੋ ਕਿ ਇਹ ਢੋਂਗੀ ਬਾਬਾ ਲੁੱਟ ਕੇ ਫਰਾਰ ਹੋ ਗਿਆ ਤੇ ਪਰਿਵਾਰ ਨੇ ਹੁਣ ਇਨਸਾਫ ਦੀ ਮੰਗ ਕੀਤੀ ਹੈ ਮੈਂ ਦਵਾਈ ਲੈਣ ਆਈ ਸੀ ਹਸਪੀਟਲ ਸਿਵਲ ਹਸਪੀਟਲ ਤੇ ਫਿਰ ਬਾਅਦ ਵਿੱਚ ਮੈਂ ਸ਼ਰਮਾ ਦੇਖੋ ਲਾਈਆਂ ਦਵਾਈ ਲੈਣ ਦੁਕਾਨ ਤੇ ਉੱਥੇ ਇੱਕ ਬੰਦਾ ਖੜਾ ਸੀਗਾ ਉਹਨੇ ਮੇਰੇ ਤੋਂ ਰਾਧਾ ਸਵਾਮੀ ਦਾ ਡੇਰਾ ਦਾ ਪੁੱਛਿਆ ਤੇ ਮੈਂ ਕਿਹਾ ਵੀ ਮੈਂ ਜਾਣਦੀ ਨਹੀਂ ਮੈਨੂੰ ਨਹੀਂ ਪਤਾ ਕਿੱਥੇ ਹੈਗਾ ਫਿਰ ਮੈਂ ਸੜਕ ਕ੍ਰੋਸ ਕਰਕੇ ਹਸਪੀਟਲ ਮੈਂ ਕਿਹਾ ਮੈਂ ਤਾਂ ਦਵਾਈ ਲੈਣ ਆਈ ਆ ਮੈਂ ਤਾਂ ਡਾਕਟਰ ਨੂੰ ਦਵਾਈ ਦੁਕਾਨ ਜਾਣਾ ਤੇ ਜਾਣ ਲੱਗੀ ਆ ਤੇ ਪਿੱਛੇ ਇੱਕ ਲੇਡੀ ਨੇ ਮੈਨੂੰ ਆਵਾਜ਼ ਮਾਰ ਕੇ ਬੁਲਾ ਲਿਆ ਵਾਪਸ ਬਿਰੂ ਰੋਕੋ ਮੈਂ ਕਿਹਾ ਨਹੀਂ ਮੈਂ ਨਹੀਂ ਆਣਾ ਤੁਸੀਂ ਆ ਜਾਓ ਉਹ ਮੇਰੇ ਵੱਲ ਆ ਗਈ ਉਹ ਕਹਿੰਦੀ ਇਹ ਤਾਂ ਬਹੁਤ ਪੁੰਚੇ ਹੈ ਬਾਬਾ ਜੀ ਨੇ ਇਹ ਬਹੁਤ ਕਰਨੀ ਵਾਲੇ ਨੇ ਇਹ ਐਦਾਂ ਕਰ ਦਿੰਦੇ ਨੇ ਬੰਦੇ ਨੂੰ ਤਾਰ ਦਿੰਦੇ ਨੇ ਤੁਹਾਡੇ ਵੀ ਸਾਰੇ ਕੰਮ ਹੋ ਜਾਣਗੇ ਸਿੱਧੇ ਪੈਣਗੇ ਸਭ ਕੁਝ ਹੋਏਗਾ ਹੈ ਤੁਸੀਂ ਇੱਕ ਵਾਰੀ ਮੈਨੂੰ ਵੀ ਇਹਨਾਂ ਤੋਂ ਕਹਿ ਕੇ ਤਾਂ ਮੈਨੂੰ ਵੀ ਕੁਝ ਦੁਆ ਦਿਓ ਮੈਂ ਕਿਹਾ ਮੈਂ ਕਿਹੜਾ ਜਾਣਦੀ ਹਾਂ ਤੁਸੀਂ ਜਾ ਕੇ ਗੱਲ ਕਰ ਲਓ ਅਖੇ ਨਹੀਂ ਤੁਸੀਂ ਤੁਹਾਡੇ ਨਾਲ ਗੱਲ ਕੀਤੀ ਹੈ ਮੈਨੂੰ ਤਾਂ ਮੇਰਾ ਮੈਂ ਦੋ ਵਾਰੀ ਬੁਲਾਇਆ ਮੈਂ ਇਹਨਾਂ ਬੋਲੇ ਨਹੀਂ ਤੇ ਤੁਸੀਂ ਭੈਣ ਜੀ ਕਹਿ ਕੇ ਮੇਰਾ ਵੀ ਕੰਮ ਕਰਾ ਦਿਓ ਮੈਂ ਕਿਹਾ ਮੈਂ ਤਾਂ ਆਪ ਨਹੀਂ ਜਾਣਦੀ ਮੈਨੂੰ ਕੀ ਪਤਾ ਕੌਣ ਨੇ ਮੈਂ ਕਿਹਾ ਸਤ ਸੰਗ ਦਾ ਪੁੱਛਦੇ ਨੇ ਕਹਿੰਦੀ ਨਹੀਂ ਇਹ ਸਤ ਸੰਗ ਘਰ ਹੈਗਾ ਅੱਡੇ ਵਾਲੇ ਪਾਸੇ ਮੈਂ ਕਿਹਾ ਵੀ ਤੁਸੀਂ ਉਹਨਾਂ ਨੂੰ ਦੱਸ ਦਿਓ ਉਹ ਵਿਚਾਰੇ ਬਜ਼ੁਰਗ ਪਰੇਸ਼ਾਨ ਹੋ ਰਹੇ ਨੇ ਮੈਨੂੰ ਨਹੀਂ ਸੀ ਪਤਾ ਤੇ ਉਹਨੇ ਫਿਰ ਇੰਨੇ ਚ ਬਜ਼ੁਰਗ ਫੇਰ ਵਾਪਸ ਆ ਗਏ ਉਹਨੇ ਜਨਾਨੀ ਨੇ ਹੱਥ ਮਾਰਿਆ ਉਹ ਸਾਡੇ ਵੱਲ ਆ ਗਏ ਫਿਰ ਇਹਨਾਂ ਨੇ ਪਤਾ ਨਹੀਂ ਮੈਨੂੰ ਕੀ ਕਿਹਾ ਕੀ ਕੀਤਾ ਕੀ ਨਹੀਂ ਮੈਨੂੰ ਨਹੀਂ ਪਤਾ ਫਿਰ ਕਹਿੰਦੇ ਚਲੋ ਫਿਰ ਆਪਾਂ ਪਿੰਡ ਤੁਹਾਡੇ ਕੋਲ ਪੈਸੇ ਮੈਂ ਕਿਹਾ ਬੱਚੇ ਦੇ ਪੈਸੇ ਘਰ ਹੀ ਹੈ ਮੈਂ ਤਾਂ ਉਹਨੇ ਕੀ ਲਿਆਈਆਂ ਦਵਾਈ ਲੈਣ ਆਈਆਂ 2-3 ਹਜ਼ਾਰੀ ਲਿਆਈਆਂ ਵੀ ਜੇ ਡਾਕਟਰ ਨੇ ਦਵਾਈ ਮੈਂ ਕਿਹਾ ਦਵਾਈਆਂ ਮਹਿੰਗੀਆਂ ਆਂਦੀਆਂ ਮੇਰੀਆਂ ਤੇ 2000 ਹੈ ਮੇਰੇ ਕੋਲ ਮੈਂ ਕਿਹਾ ਕਹਿੰਦਾ ਬਾਕੀ ਮੈਂ ਕਿਹਾ ਪਾ ਪੈਸੇ ਤਾਂ ਘਰ ਹੀ ਹੁੰਦੇ ਨੇ ਮੈਂ ਕਿਹੜਾ ਲਿਆਈ ਆਂ ਕਹਿੰਦੇ ਚਲੋ ਫੇਰ ਘਰ ਚਲਦੇ ਆਂ ਤੁਹਾਡੀ ਬਰਕਤ ਹੋ ਜਾਏਗੀ ਬਹੁਤ ਜ਼ਿਆਦਾ ਤੁਹਾਡਾ ਸਭ ਕੁਝ ਵਧੇਗਾ ਕਾਰੋਬਾਰ ਵੀ ਵਧੇਗਾ ਫੁੱਲੇਗਾ ਕਹਿ ਕੇ ਆਟੋ ਕਿੱਤਾ ਇੱਥੋਂ ਸਾਲਮ ਆਨ ਜਾਂਦਾ ਵੀ ਅਸੀਂ ਵਾਪਸ ਇੱਥੇ ਆਣਾ ਉਹਨੇ ਭਾਈ ਨੇ ਪੁੱਛਿਆ ਕਿੰਨੀ ਦੇਰ ਲਾਓਗੇ ਤੁਸੀਂ ਉੱਥੇ ਘਰ ਅਸੀਂ ਕਿਹਾ 10 ਕਿ ਮਿੰਟ ਲੱਗਣੇ ਸਾਰੇ ਘਰ ਜਾ ਕੇ ਆਉਣਾ ਮੇਰੇ ਤੋਂ ਮੇਰੇ ਘਰ ਦੀ ਚਾਬੀ ਲਈ ਉਹਨੂੰ ਫੂਕਾ ਫਾਕਾ ਮ ਮੈਂ ਗੇਟ ਖੋਲ੍ਹਿਆ ਅੰਦਰ ਗਏ ਆ ਅੰਦਰ ਬੈਠ ਕੇ ਉਹਨਾਂ ਨੇ ਪਾਣੀ ਦੇ ਛਿੱਟੇ ਦਿੱਤੇ ਮੇਰੇ ਕਮਰੇ 'ਚ ਵੀ ਸਾਰੇ ਉਹਨਾਂ ਦੇ ਸਾਹਮਣੇ ਕਹਿੰਦਾ ਪੈਸੇ ਕੱਢੋ ਕਿੱਥੇ ਮੈਂ ਅਲਮਾਰੀ ਖੋਲੀ ਮੁੰਡੇ ਦੀ ਜਿੰਨੀ ਕਮਾਈ ਸੀਗੀ ਜੋ ਇਹਨੇ ਪੈਸੇ ਰੱਖੇ ਸੀ ਦੁਕਾਨ ਦੀ ਸੇਲ ਉਹ ਸਾਰੀ ਕੱਢ ਕੇ ਮੈਂ ਦੇ ਦਿੱਤੀ ਮੈਂ ਕਿ ਆਈ ਹੈ ਮੈਂ ਅਲੱਗ-ਲੱਗ ਰੱਖੀ ਕਹਿੰਦਾ ਇਦਾਂ ਨਹੀਂ ਇੱਕ ਰਲਫਾਪੇ 'ਚ ਪਾ ਦਿਓ ਸਾਰੇ ਉਹ ਹੁਣੇ 2 ਲੱਖ ਰੁਪਈਆ ਤੇ ਫੇਰ ਕਹਿੰਦਾ ਨਹੀਂ ਜਿਹੜੇ ਹੋਰ ਆ ਉਹ ਵੀ ਦੇ ਦਿਓ ਤੇ ਉਹ 1.5 ਲੱਖ ਰੁਪਈਆ ਦੂਜੇ ਕਮਰੇ 'ਚ ਰੱਖਿਆ ਹੋਇਆ ਸੀਗਾ ਵੀ ਚਲੋ ਨਵੇਂ ਨੋਟ ਜਿੱਤਾ ਕਹਿੰਦੇ ਵੀ ਮੁੰਬਾਰਨੇ ਕਰਨ ਲਈ ਮੈਂ ਲਿਆਂਦੇ ਹੋਏ ਸੀ ਬੈਂਕ ਤੋਂ ਲੈ ਹੋਏ ਸੀਗੇ ਡੇਢ ਲੱਖ ਰੁਪਈਆ ਉਹ ਸੀਗਾ ਉਹ ਵੀ ਸਾਰਾ ਦੇ ਤਾ ਡੇਢ 2.5 ਲੱਖ ਰੁਪਈਆ ਸਨ ਇੱਕ ਪਰਸ ਚ ਅਲੱਗ ਸੀਗੇ ਉਹ ਵੀ ਕਹਿੰਦਾ ਸਾਰੇ ਦੇ ਦਿਓ ਜਿੰਨੇ ਵੀ ਹੈਗੇ ਰੱਖਿਓ ਨਾ ਬਿਲਕੁਲ ਕਹਿੰਦਾ ਨਹੀਂ ਤਾਂ ਫਿਰ ਤੁਹਾਡਾ ਉਹ ਕੰਮ ਸਹੀ ਨਹੀਂ ਚੱਲਣਾ ਸਾਰੇ ਪੈਸੇ ਜਿੰਨੇ ਹੈਗੇ ਜੋ 골ਡ ਆ ਉਹ ਵੀ ਮੈਂ ਕਿਹਾ 골ਡ ਤਾਂ ਸਾਡਾ ਘਰ ਹੁੰਦਾ ਹੀ ਨਹੀਂ ਅਸੀਂ ਰੱਖਿਆ ਹੀ ਨਹੀਂ 골ਡ ਤਾਂ ਸਾਰਾ ਮੈਂ ਕਿਹਾ ਉੱਥੇ ਆ ਨਾਲੇ ਮੇਰਾ ਨਹੀਂ ਕੁੜੀ ਦਾ ਵੀ ਆ ਬੱਚਿਆਂ ਦਾ ਕਹਿੰਦਾ ਸਾਰਾ ਕੱਢੋ ਤੇ ਤੁਹਾਡਾ ਸਾਰਾ ਕੁਝ ਹੋ ਜਾਏਗਾ ਵਧੀਆ ਸਾ ਵਾਧੂ ਹੋਏਗਾ ਬਰਕਤ ਪਾਉਗੀ ਮੈਨੂੰ ਨਹੀਂ ਪਤਾ ਉਹਨਾਂ ਨੇ ਕੀ ਕੀਤਾ ਕੀ ਨਹੀਂ ਲੋਕਰ ਦੀ ਚਾਬੀ ਘਰ ਸੀਗੀ ਉਹ ਮੈਨੂੰ ਕਹਿੰਦੇ ਲੋਕਰ ਦੀ ਚਾਬੀ ਲੈ ਲਓ ਛੇਤੀ ਕਰੋ ਅਸੀਂ ਜਾਣਾ ਸਾਨੂੰ ਸਾਡੇ ਮਹਾਰਾਜ ਦਾ ਬਲਾਵਾ ਆਂਦਾ ਪਿਆ ਅੱਛਾ ਮੈਂ ਕਿਹਾ ਮੈਂ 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 ਕਿਹਾ ਮੇਰਾ ਦਿਮਾਗ ਨਹੀਂ ਕੰਮ ਕਰਦਾ ਮੈਨੂੰ ਨਹੀਂ ਪਤਾ ਮੈਂ ਕਿੱਥੇ ਰੱਖੀ ਐ ਮੈਂ ਤੇ ਅੱਲਾ ਧੋਤਾ ਸੀਗਾ ਫਿਰ ਜ ਲੋਕਰ ਦੀ ਚਾਬੀ ਲੱਭੀ ਬੇਟੇ ਉਹਦੇ ਘਰ ਸਾਰਾ ਖੁੱਲਾ ਛੱਡ ਕੇ ਉਹਨਾਂ ਦੇ ਨਾਲ ਮੈਂ ਵਾਪਸ ਫੇਰ ਆ ਗਈਆਂ ਸ਼ਹਿਰ ਇੱਥੇ ਬੈਂਕ ਲੱਗੇ ਉਤਰੇ ਆਂ ਤੇ ਬੈਂਕ ਅੰਦਰ ਗਈਆਂ ਲੋਕਰ ਖੋਲਣ ਉਹ ਬਾਹਰ ਖੜੇ ਹੋ ਗਏ ਦੋਨੋਂ ਜਨਾਨੀ ਵੀ ਤੇ ਬੰਦਾ ਵੀ ਜਨਾਨੀ ਨੇ ਦੋ ਵਾਰੀ ਇੱਥੋਂ ਫੋਨ ਕੀਤਾ ਕਹਿੰਦੀ ਮੇਰਾ ਭਰਾ ਇੱਥੇ ਰਹਿੰਦਾ ਮੈਂ ਕਿਹਾ ਤੂੰ ਆਪਣਾ ਨੰਬਰ ਦੇ ਦੇ ਮੈਨੂੰ ਕਿ ਚੱਲ ਜੇ ਕੋਈ ਗੱਲ ਹੋਏਗੀ ਬੰਦਾ ਕਰ ਲੈਂਦਾ ਹੈ ਕਹਿੰਦੀ ਅੱਛਾ ਉਹਨੇ ਨੰਬਰ ਵੀ ਨਹੀਂ ਦਿੱਤਾ ਕੋਈ ਗੱਲ ਨਹੀਂ ਹੋਈ ਸਾਡੀ ਤੇ ਫਿਰ ਉਹ ਬੈਂਕ ਚ ਗਈਆਂ ਉਹ ਕਹਿੰਦੇ ਲੰਚ ਟਾਈਮ ਹੋਇਆ ਆਂਟੀ ਉਦੋਂ 2:35 ਹੋਏ ਸੀਗੇ ਵੀ 3 ਵਜੇ ਖੁੱਲਣਾ ਤੁਸੀਂ 3 ਵਜੇ ਆ ਜਿਓ ਫਿਰ ਮੈਂ ਕਿਹਾ ਚਲ ਮੈਂ ਫੋਟੋ ਖਚਾਣੀ ਆਪਣੀ ਫਿਰ ਮੈਂ ਫੂਜੀ ਵਾਲਿਆਂ ਦੇ ਚਲੇਗੀ ਉੱਥੋਂ ਮੈਂ ਆਪਣੀ ਪਾਸਪੋਰਟ ਸਾਈਜ਼ ਫੋਟੋ ਖਚਾਈ ਵੀ ਫਾਰਮਾਂ ਤੇ ਲਗਣੀ ਆ ਹੈ ਕਹਿੰਦਾ ਕਿਹੜੇ ਫਾਰਮ ਆ ਮੈਂ ਕਿਹਾ ਵੀ ਸਾਨੂੰ ਇੱਥੇ ਗਵਰਨਮੈਂਟ ਵੱਲੋਂ ਕਹਿੰਦੇ ਵੀ ਬਾਲਿਆਂ ਦਾ ਘਰ ਹੈ ਜਿਨ੍ਹਾਂ ਦਾ ਉਹਨਾਂ ਨੂੰ ਪੈਸੇ ਮਿਲਣੇ ਵੀ ਫਾਰਮ ਭਰ ਦੋ ਤੇ ਮੈਂ ਕਿਹਾ ਮੈਂ ਤਾਂ ਉਹਦੇ ਵਾਸਤੇ ਫੋਟੋ ਕਰਾਣੀ ਆ ਕਹਿੰਦਾ ਅੱਛਾ ਤੁਸੀਂ ਕਰਾ ਕਰਾ ਲਿਆਈ ਮੈਂ ਕਿਹਾ ਹਾਂ ਮੈਂ ਕਰਾ ਲਈ ਫਿਰ ਆ ਕੇ ਉਹਨਾਂ ਨੇ ਕਹਿੰਦਾ ਚਲੋ ਇੱਥੇ ਆਏ ਅੱਗੇ ਜੂਸ ਦੀ ਰੇੜੀ ਤੇ ਕਹਿੰਦਾ ਚਲੋ ਜੂਸ ਪੀਨੇ ਆ ਮੈਂ ਕਿਹਾ ਚਲੋ ਜੂਸ ਪੀ ਲਓ ਮੈਂ ਉਹਨਾਂ ਨੂੰ ਵੀ ਪਿਆਇਆ ਮੈਂ ਐ ਵੀ ਪੀਤਾ ਫਿਰ ਐਨੇ ਬੈਠੇ ਬੈਠੇ ਉੱਥੇ 15 ਮਿੰਟ ਅਸੀਂ ਬੈਠੇ ਰਹੇ ਤੇ ਉਹ ਜਨਾਨੀ ਕਹਿੰਦੀ ਕਿ ਆਹ ਭਾਈ ਕਹੋ ਮੈਨੂੰ ਜੇ ਦੇਰ ਹੁੰਦੀ ਹੈ ਮੈਂ ਜਾਣਾ ਤੇ ਮੈਂ ਕਿਹਾ ਵੀ 3 ਵਜੇ ਖੁੱਲੂਗਾ ਹੁਣ ਲੋਕਰ ਤਾਂ ਹੀ ਖੁੱਲਣਾ ਕਹਿੰਦਾ ਤਿੰਨ ਕਹਿੰਦੀ ਤਿੰਨ ਵਜੇ ਭੈਣ ਜੀ ਉਹਨੂੰ ਕਹਿੰਦਾ ਤੂੰ ਨਾਲ ਚੱਲ ਜਾ ਮੈਂ ਕਿਹਾ ਇਹਨੇ ਕੀ ਕਰਨਾ ਨਾਲ ਜਾ ਕੇ ਮੈਂ ਆਪੇ ਲੈ ਆਣੇ ਅਖੇ ਨਹੀਂ ਇਹ ਖੜ ਜੂਗੀ ਬਾਹਰ ਉਹ ਬਾਹਰ ਖੜੀ ਰਹੀ ਮੈਨੂੰ ਨਹੀਂ ਪਤਾ ਉਹਨੇ ਫੋਨ ਕੀਤਾ ਤੇ ਜੂਸ ਵਾਲੀ ਰੇੜੀ ਤੇ ਉਦੋਂ ਫੇ ਕੋਈ ਭਾਈ ਆਇਆ ਮੋਟਰਸਾਈਕਲ ਤੇ ਉਹ ਉਹਦੇ ਨਾਲ ਚਲਾ ਗਿਆ ਭਾਈ ਮੈਨੂੰ ਨਹੀਂ ਪਤਾ ਮੈਂ 3 ਵਜੇ ਬੈਂਕ ਚ ਲੋਕਰ ਖੋਲ ਕੇ ਪੈਸੇ ਕਢਾ ਕੇ ਲਈ ਮੇਰੇ ਮੁੰਡੇ ਦਾ ਵੀ ਫੋਨ ਆਇਆ ਵੀ ਮੰਮੀ ਤੂੰ ਬੈਂਕ ਆਈ ਹੈ ਕੀ ਕਰ ਤੂੰ ਕਿੱਥੇ ਹੈ ਮੈਂ ਕਿਹਾ ਮੈਂ ਸ਼ਹਿਰ ਆਈ ਸੀਗੀ ਕਹਿੰਦਾ ਬੈਂਕ ਕੀ ਕਰਦੇ ਹੋ ਮੈਂ ਕਿਹਾ ਮੈਂ ਉਹਨੂੰ ਝੂਠ ਬੋਲਤਾ ਵੀ ਮੈਂ ਐਂਟਰੀ ਕਰਾਣ ਆਈ ਆ ਤੇ ਮੈਂ ਉਹਨੂੰ ਸੱਚ ਨਹੀਂ ਦੱਸਿਆ ਕੁਝ ਵੀ ਮੈਂ ਘਰੋਂ ਪੈਸੇ ਲੈ ਆਈਆਂ ਜਾਂ ਤੇਰੇ ਵੀ ਪੈਸੇ ਦਿੱਤੇ ਆਪਣੇ ਵੀ ਜਾਂ ਮੇਰੇ ਨਾਲੇ ਹੋ ਰਿਹਾ ਮੈਨੂੰ ਪਤਾ ਹੀ ਨਹੀਂ ਵੇ ਕੀ ਕਰ ਰਹੀ ਆ ਕੁਝ ਨਹੀਂ ਮਨੂੰ ਮਤਲਬ ਪਤਾ ਲੱਗਿਆ ਨਹੀਂ ਤੇ ਮੈਂ ਤਾਂ ਕਦੀ ਕਿਸੇ ਨੂੰ ਰੁਪਈਆ ਨਹੀਂ ਦਿੰਦੀ ਤੇ ਉਹ ਮੇਰੇ ਤੋਂ ਸਾਰੇ ਪੈਸੇ ਵੀ ਫੇ ਮੈਂ ਗੈਨੇ ਸਾਰੇ ਜਿੰਨੇ ਕਹਿੰਦਾ ਛੱਡਣਾ ਨਹੀਂ ਕੁਝ ਵੀ ਸਾਰੇ ਗਹਿਨੇ ਕੱਢ ਲਈ ਜਿੰਨੇ ਵੀ ਸੀਗੇ ਕਹਿੰਦਾ ਉਹਦੇ ਚ ਲਫਾਫੇ ਚ ਪਾ ਕੇ ਲਿਆਇਓ ਮਤਲਬ ਲਫਾਫੇ ਚ ਹੀ ਪਾ ਕੇ ਲਿਆਈਆਂ ਉਹਨੇ ਥੈਲੇ ਚ ਉਸੇ ਚ ਪਾ ਲਿਆ ਜਿਹਦੇ ਚ ਪੈਸੇ ਸੀਗੇ ਫਿਰ ਜਿਹੜਾ ਮੇਰੇ ਕੋਲ ਪੈਸੇ ਵਾਲਾ ਪਰਸ ਸੀਗਾ ਛੋਟਾ ਉਹਦੇ ਚ 4-5000 ਰੁਪਇਆ ਉਹਦੇ ਚ ਸੀਗਾ ਕਹਿੰਦਾ ਇਹ ਵੀ ਇਹਦੇ ਵਿੱਚ ਹੀ ਪਾ ਦੋ ਮੈਂ ਕਿਹਾ ਇਹਦੇ ਚ ਤਾਂ ਮੈਂ ਵਰਤਦੀ ਆ ਵੀ ਇਹ ਹੀ ਦੇਣੇ ਜੂਸ ਵਾਲੇ ਨੂੰ ਵੀ ਉਹ ਚ ਹੀ ਦਿੱਤੇ ਕਹਿੰਦਾ ਨਹੀਂ ਹੁਣ ਇਹਨੂੰ ਵੀ ਇਹਦੇ ਚ ਪਾ ਦੋ ਲਫਾਫੇ ਚ ਜੀ ਵੱਜ ਗਈ ਕਿੰਨਾ ਸੋਰਾ ਸੀ ਕਿੰਨੇ ਪੈਸੇ ਸੀਗੇ ਸੋਨਾ ਪਾਜੀ ਹੋਣਾ 15 ਕਤੋਲੇ ਤੱਕ ਸਾਰੇ ਗਹਿਣੇ ਜੋ ਵੀ ਸੀਗਾ ਬੱਚੇ ਦੇ ਜਿੱਤੇ ਛੋਟੇ ਪੈਸੇ 4 1/2 ਲੱਖ ਰੁਪਈਆ ਕੈਸ਼ ਉਹਦੇ ਪਰ ਕੋਈ ਪਾਇਆ ਸੀ ਤੁਹਾਡੇ ਕੋਲ ਪਾਇਆ ਸੀ ਪਤਾ ਨਹੀਂ ਫੂਕਾਂ ਹੀ ਮਾਰਦਾ ਗਿਆ ਫੂਕਾਂ ਬਾੜੀਆਂ ਸੀ ਆਪਣੇ ਨਾਲ ਬਿਠਾਇਆ ਸੀ ਸੀਟ ਤੇ ਮੈਨੂੰ ਨਹੀਂ ਪਤਾ ਨੇ ਕੀ ਕੀਤਾ ਕੀ ਨਹੀਂ ਬਸ ਪੁਲਿਸ ਨੇ ਕੀ ਕਾਰਵਾਈ ਕੀਤੀ ਉਹ ਕਿਤੇ ਵਜੇ ਕਰਨਾ ਹੈ ਇਹ ਦੁਪਹਿਰੇ 3 ਵਜੇ ਹੋਈ ਫਿਰ ਮੈਂ ਮੰਦਿਰ ਤੱਕ ਗਈ ਆ ਪ੍ਰਿੰਸ ਨੂੰ ਦੇਖਣ ਮੈਨੂੰ ਉੱਥੇ ਦੇਖਿਆ ਨਹੀਂ ਫੋਨ ਮੈਂ ਇਹਨੂੰ ਕੀਤਾ ਨਹੀਂ ਡਰਦੀ ਨੇ ਉਸ ਨੇ ਕੀ ਕਾਰਵਾਈ ਕੀਤੀ ਕੁਛ ਨਹੀਂ ਕੀਤੀ ਉੱਥੇ ਰਿਪੋਰਟ ਹੀ ਲਿਖਾਈ ਇੱਥੇ ਪੀਸੀਆਰ ਵਾਲਿਆਂ ਨੂੰ ਫੋਨ ਕਰਾਇਆ ਸੀ ਜੂਸ ਵਾਲਿਆਂ ਨੇ ਤੇ ਉਹ ਫਿਰ ਪੀਸੀਆਰ ਵਾਲੇ ਆਏ ਉਹਨਾਂ ਨੇ ਸਾਨੂੰ ਕਹਿੰਦੇ ਤੁਸੀਂ ਨਾ ਇੱਥੇ ਸਦਰ ਚ ਚਲੇ ਜਾ ਤੁਹਾਡੇ ਪਿੰਡ ਨੂੰ ਉਹ ਥਾਣਾ ਲੱਗਦਾ ਉੱਥੇ ਤੁਸੀਂ ਨਾਮ ਪਤਾ ਨਹੀਂ ਕੀ ਦੱਸਿਆ ਸੀ ਉਹਦੇ ਕੋਲ ਚਲੇ ਜਾ ਉਹਨਾਂ ਨੇ ਲਿਖਣੀ ਆ ਕੋਈ ਐਫਆਈਆਰ ਕੋਈ ਤਾਂ ਦੀ ਹਾਂਜੀ ਅਸੀਂ ਰੱਪੜੇ ਵੱਲੋਂ ਲਿਖਾਤੀ ਹੁਣ ਪਤਾ ਨਹੀਂ ਉਹਨਾਂ ਨੇ ਲਿਖੀ ਕਿ ਨਹੀਂ ਇਹ ਗੱਲ ਹੋਈ ਆ ਬਾਕੀ ਹੱਥੀ ਮੇਰੇ ਤਾਂ ਸਾਰਾ ਕੁਝ ਹੀ ਲੱਗੇ ਉਹ ਥੱਲੇ ਦਾ ਥੱਲਾ ਮੈਨੂੰ ਕਹਿੰਦਾ 10 ਕਦਮ ਜਾ ਕੇ ਵਾਪਸ ਆਓ ਤੇ ਮੈਂ ਮੋਹਲੇ ਆ ਜਿਹੜੀ ਦੁਕਾਨ ਹੈ ਕੋਨੇ ਵਾਲੀ ਇੱਥੇ ਪਹੁੰਚੀ ਆ ਤੇ ਮੇਰੇ ਦਿਮਾਗ ਚ ਇੱਕਦਮ ਆਇਆ ਹੈ ਜੋ ਮਾਲਕ ਨੇ ਕਰਨਾ ਉਹ ਹੁਣ ਮੈਂ ਪਿੱਛੇ ਮੁੜੀ ਵੀ ਮੈਂ ਉਹਨਾਂ ਨੂੰ ਜਾਣਦੀ ਨਹੀਂ ਮੇਰੇ ਤੇ ਸਾਰੀ ਮੇਰਾ ਨਾਮ ਪਨੀਰ ਸਿੰਘ ਆ ਇਹ ਮੇਰੇ ਮਦਰ ਨੇ ਤੇ ਇਹਨਾਂ ਦੇ ਨਾਲ ਹੋਈ ਹੈ ਕਿੰਨੇ ਵਜੇ ਦੀ ਘਟਨਾ ਹੋਈ ਹੈ ਇਹ ਜਿਹੜੀ ਦਪਾਟੀ ਘਟਨਾ ਆ ਮੈਂ ਸ਼ੌਪ ਤੇ ਸੀਗਾ ਤੇ ਮੈਨੂੰ ਪਿੱਛੋਂ ਕੋਲ ਆਈ ਆ ਮੇਰੀ ਸਿਸਟਰ ਦੀ ਕਹਿੰਦੇ ਇਹਦਾ ਮਿਸਾ ਆਪਣੀ ਹੋ ਗਿਆ ਜਿਹੜੀ ਮੇਰੇ ਜੀਵਨ ਭਰ ਦੀ ਕਮਾਈ ਸਾਰਾ ਕੁਝ ਇਹਨਾਂ ਨੇ ਫਰੋਡ ਕਰਕੇ ਦੋ ਤਿੰਨ ਲੋਕ ਨੇ ਜਿਹੜੇ ਵੀਡੀਓ ਦੇ ਵਿੱਚ ਆਏ ਆ ਸਾਰਾ ਕੁਝ ਲੈ ਗਏ ਨੇ ਤੇ ਮੈਂ ਇਹ ਹੀ ਕਹਿੰਦਾ ਆ ਪ੍ਰਸ਼ਾਸਨ ਅੱਗੇ ਮੰਗ ਕਰਦਾ ਆ ਕਿ ਸਾਨੂੰ ਇਨਸਾਫ ਦਿੱਤਾ ਜਾਵੇ ਕਿੰਨੇ ਕੁ ਦੀ ਠੱਗੀ ਹੋਈ ਕੁਝ ਪੈਸਾ ਇਹ ਜੀਵਨ ਭਰ ਦੀ ਕਮਾਈ 20 ਟੋਲੇ 15 ਤੋਂ 20 ਟੋਲੇ ਸੋਨਾ ਸੀਗਾ ਜੀ 4 4 ਨਾਲ 5 ਲੱਖ ਰੁਪਿਆ ਕੈਸ਼ ਸੀਗਾ ਇਹ ਲੈ ਕੇ ਚਲੇ ਜੇ ਉਸ ਤੋਂ ਕੋਈ ਉਸ ਤੋਂ ਕਾਰਵਾਈ ਕੀਤੀ ਜਾਵੇਔਰ ਇਹ ਇੰਨੀ ਅਲੱਗਿਆ ਨਹੀਂ ਆ ਵੀ ਇਦਾਂ ਦਾ ਕੁਛ ਵੀ ਉਸ ਤੋਂ ਲਾਗੇ ਪ੍ਰਸ਼ਾਸਨ ਬਹੁਤ ਤੇਜ਼ੀ ਨਾਲ ਕੰਮ ਕਰ ਰਿਹਾ ਜਾਂ ਕੁਛ ਕਰ ਰਿਹਾ ਠੀਕ